ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਖੋਏ ਵਾਲੀ ਕੁਲਫੀ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਪੂਰਾ ਦੇਖਿਓ, ਸਾਰੇ ਟਿਪਸ ਫੋਲੋ ਕਰਿਓ। ਕੁਲਫੀ ਤੁਹਾਡੇ ਕੋਲੋਂ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏਗੀ। ਬਿਲਕੁਲ ਜਿਵੇਂ ਬਾਜ਼ਾਰ ਦੇ ਵਿੱਚੋਂ ਆਪਾਂ ਕੁਲਫੀ ਖਾਂਦੇ ਹਾਂ, ਉਸੇ ਤਰ੍ਹਾਂ ਦੀ ਹੀ ਖੋਏ ਵਾਲੀ ਕੁਲਫੀ ਅੱਜ ਬਣਾ ਕੇ ਤਿਆਰ ਕਰਾਂਗੇ।
ਖੋਏ ਵਾਲੀ ਕੁਲਫੀ ਬਣਾਉਣ ਦੇ ਲਈ ਮੈਂ ਇੱਥੇ ਇੱਕ ਲੀਟਰ ਦੁੱਧ ਲੈ ਲਿੱਤਾ ਹੈ। ਗਾਂ ਦੇ ਦੁੱਧ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਜੇ ਗਾਂ ਦੇ ਦੁੱਧ ਦੀ ਆਪਾਂ ਖੋਏ ਵਾਲੀ ਕੁਲਫੀ ਬਣਾਈਏ ਤਾਂ ਇਹਨੂੰ ਫਿਰ ਕੜਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਮੈਂ ਫੁੱਲ ਫੈਟ ਮਿਲਕ ਲਿਆ ਇੱਥੇ ਤੇ ਹਾਈ ਫਲੇਮ ਰੱਖ ਦਿੱਤੀ ਹੋਈ ਹੈ ਇੱਥੇ, ਤੇ ਹਾਈ ਫਲੇਮ ਦੇ ਉੱਪਰ ਹੀ ਇਸ ਨੂੰ ਇੱਕ ਉਬਾਲਾ ਦਵਾਉਂਦੇ ਹੋਏ ਨਾਲ ਨਾਲ ਇਸ ਨੂੰ ਇਸ ਤਰ੍ਹਾਂ ਪਲਟੇ ਦੇ ਨਾਲ ਹਿਲਾਈ ਜਾਣਾ ਤੇ ਇਹਦੇ ਸਾਈਡ ਤੇ ਜਿਹੜੀ ਮਲਾਈ ਲੱਗੀ ਹੋਈ ਹੈ ਇਹਨੂੰ ਵੀ ਨਾਲ ਨਾਲ ਹੀ ਉਤਾਰੀ ਜਾਣਾ ਹੈ। ਤੇ ਤਕਰੀਬਨ ਜਦੋਂ ਇੱਕ ਉਬਾਲਾ ਆਉਣ ਵਾਲਾ ਹੋਏਗਾ ਤਾਂ ਫਲੇਮ ਫਿਰ ਇਸ ਦੀ ਮੀਡੀਅਮ ਕਰ ਦੇਣੀ ਹੈ। ਤੇ ਦੇਖੋ, ਇਸ ਤਰ੍ਹਾਂ ਮੈਂ ਸਾਰੀ ਮਲਾਈ ਉਤਾਰਦੀ ਜਾ ਰਹੀ ਹਾਂ ਤੇ ਤਕਰੀਬਨ ਇੱਕ ਉਬਾਲਾ ਹੁਣ ਆਉਣ ਵੀ ਵਾਲਾ, ਇਸ ਦੀ ਫਲੇਮ ਹੁਣ ਮੈਂ ਮੀਡੀਅਮ ਕਰ ਦਿੱਤੀ ਹੋਈ ਹੈ। ਤੇ ਹੁਣ ਇੱਕ ਸਾਈਡ ਤੇ ਮੈਂ ਇੱਕ ਕਟੋਰੀ ਦੇ ਵਿੱਚ ਦੋ ਚਮਚ ਭਰ ਭਰ ਕੇ ਮਿਲਕ ਪਾਊਡਰ ਦੇ ਲੈ ਲਿੱਤੇ ਨੇ। ਮਿਲਕ ਪਾਊਡਰ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਕੁਲਫੀਆਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਕੱਪ ਦੁੱਧ ਦਾ ਵੀ ਪਾ ਲਿੱਤਾ। ਨਾਰਮਲ ਟੈਂਪਰੇਚਰ ਵਾਲਾ ਦੁੱਧ ਪਾਣਾ, ਨਾ ਤਾਂ ਦੁੱਧ ਬਹੁਤ ਗਰਮ ਹੋਣਾ ਚਾਹੀਦਾ ਤੇ ਨਾ ਹੀ ਦੁੱਧ ਬਹੁਤ ਠੰਡਾ ਹੋਣਾ ਚਾਹੀਦਾ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗਰਮੀਆਂ ਦੇ ਵਿੱਚ ਤਾਂ ਠੰਡੀਆਂ ਠੰਡੀਆਂ ਕੁਲਫੀਆਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਨੇ। ਤੇ ਦੇਖੋ, ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਤੇ ਹੁਣ ਇਹਨੂੰ ਦੁੱਧ ਦੇ ਵਿੱਚ ਪਾ ਦਾਂਗੇ। ਤੇ ਹੁਣ ਇੱਥੇ ਜਿਹੜੀ ਗੈਸ ਦੀ ਫਲੇਮ ਹੈਗੀ ਹੈ ਆਪਾਂ ਮੀਡੀਅਮ ਟੂ ਹਾਈ ਰੱਖਣੀ ਹੈ। ਤੇ ਮਿਲਕ ਪਾਊਡਰ ਵਾਲਾ ਘੋਲ ਪਾਉਣ ਤੋਂ ਬਾਅਦ ਨਾਲ ਹੀ ਇੱਥੇ ਮੈਂ ਅੱਧੀ ਕਟੋਰੀ ਚੀਨੀ ਦੀ ਪਾ ਦਿੱਤੀ ਹੈ। ਚੀਨੀ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਹੋ, ਤੁਸੀਂ ਜਿੰਨਾ ਮਿੱਠਾ ਖਾਣਾ ਖਾ ਪਸੰਦ ਕਰਦੇ ਹੋ ਉਸੇ ਹਿਸਾਬ ਨਾਲ ਚੀਨੀ ਪਾ ਲੈਣਾ। ਤੇ ਹੁਣ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਈ ਜਾਣਾ।
ਤੇ ਆਪਾਂ ਹੁਣ ਦੁੱਧ ਦੇ ਵਿੱਚ ਕੱਲਾ ਮਿਲਕ ਪਾਊਡਰ ਹੀ ਪਾਇਆ ਹੋਇਆ। ਇਹਦੇ ਵਿੱਚ ਕਈ ਲੋਕ ਕੀ ਕਰਦੇ ਨੇ, ਇਹਨੂੰ ਗਾੜਾ ਕਰਨ ਦੇ ਵਾਸਤੇ ਇਹਦੇ ਵਿੱਚ ਕੌਰਨਫਲੋਰ ਪਾ ਦਿੰਦੇ ਆ। ਆਪਾਂ ਕੌਰਨਫਲੋਰ ਬਿਲਕੁਲ ਵੀ ਨਹੀਂ ਪਾਣਾ, ਉਹਦੇ ਨਾਲ ਦੁੱਧ ਗਾੜਾ ਤਾਂ ਬਹੁਤ ਜਲਦੀ ਹੋ ਜਾਏਗਾ ਪਰ ਫਿਰ ਖੋਏ ਵਾਲਾ ਸਵਾਦ ਨਹੀਂ ਆਣਾ। ਇਸ ਲਈ ਆਪਾਂ ਕੌਰਨਫਲੋਰ ਸਕਿਪ ਕਰ ਦੇਣਾ, ਸਿਰਫ ਮਿਲਕ ਪਾਊਡਰ ਪਾ ਕੇ ਹੀ ਖੋਇਆ ਆਪਾਂ ਤਿਆਰ ਕਰਾਂਗੇ। ਬਿਲਕੁਲ ਖੋਏ ਵਾਲਾ ਸਵਾਦ ਆਏਗਾ ਇਹਦੇ ਚੋਂ, ਕੁਲਫੀ ਬੜੀ ਵਧੀਆ ਬਣੇਗੀ ਏਦਾਂ ਕਰਨ ਨਾਲ।
ਤੇ ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਅੱਧਾ ਚਮਚ ਛੋਟੀ ਇਲਾਇਚੀ ਦਾ ਪਾਊਡਰ ਫਲੇਵਰ ਲਈ, ਤੁਸੀਂ ਇਸ ਦੇ ਵਿੱਚ ਕੇਸਰ ਵੀ ਪਾ ਸਕਦੇ ਹੋ। ਤੇ ਹੁਣ ਜਿਵੇਂ ਕਿ ਮੈਂ ਪਹਿਲੇ ਹੀ ਦੱਸਿਆ ਕਿ ਫਲੇਮ ਮੀਡੀਅਮ ਟੂ ਹਾਈ ਰੱਖਦੇ ਹੋਏ ਇਸ ਨੂੰ ਕਾੜ੍ਹੀ ਜਾਣਾ ਜਦੋਂ ਤੱਕ ਕਿ ਇਹ ਅੱਧਾ ਨਾ ਰਹਿ ਜੇ, ਤਾਂ ਹੀ ਇਸ ਦੇ ਵਿੱਚ ਖੋਏ ਦਾ ਸਵਾਦ ਚੰਗੀ ਤਰ੍ਹਾਂ ਆਣਾ। ਤੇ ਇਸ ਨੂੰ ਲਗਾਤਾਰ ਹਿਲਾਈ ਜਾਣਾ।
ਅੱਗੇ ਨਾਲੋਂ ਦੁੱਧ ਬਿਲਕੁਲ ਥੋੜਾ ਜਿਹਾ ਗਾੜਾ ਹੋ ਚੁੱਕਾ ਹੈ, ਪਰ ਹਜੇ ਇਹ ਕੁਲਫੀ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਹੈਗਾ। ਤੇ ਇਸ ਤਰ੍ਹਾਂ ਇਸ ਨੂੰ ਲਗਾਤਾਰ ਹਿਲਾਈ ਜਾਣਾ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, ਦੁੱਧ ਅੱਗੇ ਨਾਲੋਂ ਕਾਫੀ ਜ਼ਿਆਦਾ ਕੜ ਚੁੱਕਾ ਹੈ। ਤਕਰੀਬਨ ਪੰਦਰਾਂ ਮਿੰਟ ਹੋ ਗਏ ਇਹਨੂੰ ਕਾੜਦੇ ਕਾੜਦੇ ਤੇ ਅੱਗੇ ਨਾਲੋਂ ਕਾਫੀ ਜ਼ਿਆਦਾ ਇਹ ਸੁੱਕ ਚੁੱਕਾ ਹੋਇਆ। ਤੇ ਥੋੜੀ ਦੇਰ ਇਸ ਨੂੰ ਬਸ ਹੋਰ ਪਕਾਵਾਂਗੇ ਤੇ ਇਹ ਗਾੜਾ ਹੋ ਜਾਏਗਾ। ਤੇ ਦੇਖੋ, ਦੁੱਧ ਹੋਰ ਜ਼ਿਆਦਾ ਗਾੜਾ ਹੋ ਗਿਆ ਹੋਇਆ। ਤਕਰੀਬਨ ਵੀਹ ਤੋਂ ਬਾਈ ਮਿੰਟ ਹੀ ਲੱਗਣੇ ਨੇ ਤੇ ਦੁੱਧ ਚੰਗੀ ਤਰ੍ਹਾਂ ਗਾੜਾ ਹੋ ਜਾਣਾ। ਤੇ ਦੇਖੋ, ਹੁਣ ਇੱਥੇ ਵੀਹ ਤੋਂ ਬਾਈ ਮਿੰਟ ਹੋ ਗਏ ਹੋਏ ਨੇ ਤੇ ਦੁੱਧ ਗਾੜਾ ਹੋ ਚੁੱਕਾ ਹੋਇਆ। ਇਸ ਤੋਂ ਜ਼ਿਆਦਾ ਦੁੱਧ ਨੂੰ ਗਾੜਾ ਨਹੀਂ ਕਰਨਾ, ਜਦੋਂ ਇਹ ਠੰਡਾ ਹੋਏਗਾ ਤਾਂ ਹੋਰ ਜ਼ਿਆਦਾ ਗਾੜਾ ਹੋ ਜਾਏਗਾ। ਦੇਖੋ, ਬਿਲਕੁਲ ਬਾਈ ਮਿੰਟ ਦੇ ਵਿੱਚ ਦੁੱਧ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੋਇਆ। ਇਸ ਨੂੰ ਠੰਡਾ ਹੋਣ ਦੇ ਲਈ ਰੱਖਾਂਗੇ। ਉਸ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਇਸ ਤਰ੍ਹਾਂ। ਦੇਖੋ, ਕੜਛੀ ਦੇ ਉੱਪਰ ਚੰਗੀ ਤਰ੍ਹਾਂ ਇਸ ਦੀ ਕੋਟਿੰਗ ਹੋ ਚੁੱਕੀ ਹੈ ਤੇ ਜਦੋਂ ਮੈਂ ਲਾਈਨ ਲਗਾਈ ਤਾਂ ਲਾਈਨ ਆਪਸ ਦੇ ਵਿੱਚ ਮਿਲੀ ਵੀ ਨਹੀਂ। ਇਸ ਦਾ ਮਤਲਬ ਇਹੀ ਹੈ ਕਿ ਦੁੱਧ ਚੰਗੀ ਤਰ੍ਹਾਂ ਆਈਸਕ੍ਰੀਮ ਬਣਨ ਵਾਸਤੇ, ਕੁਲਫੀ ਬਣਨ ਵਾਸਤੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਠੰਡਾ ਹੋਣ ਦੇਵਾਂਗੇ। ਦੇਖੋ, ਇਹ ਠੰਡਾ ਹੋ ਚੁੱਕਾ ਹੈ ਤੇ ਠੰਡਾ ਹੋ ਕੇ ਥੋੜਾ ਜਿਹਾ ਹੋਰ ਗਾੜਾ ਹੋ ਚੁੱਕਾ ਹੈ। ਤੇ ਹੁਣ ਇਸ ਤਰ੍ਹਾਂ ਆਪਾਂ ਕੁਲਫੀ ਵਾਲੇ ਮੋਲਡ ਲਵਾਂਗੇ। ਜੇ ਤੁਹਾਡੇ ਕੋਲ ਇਹ ਨਹੀਂ ਹੈਗੇ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਛੋਟੀ ਗਲਾਸੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਇਸ ਮੋਲਡ ਦੇ ਵਿੱਚ ਸਾਰਾ ਖੋਏ ਵਾਲਾ ਦੁੱਧ ਪਾ ਦੇਣਾ। ਖੋਏ ਵਾਲੇ ਦੁੱਧ ਵਿੱਚੋਂ ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ। ਤੇ ਮੈਂ ਮੋਲਡ ਦੇ ਵਿੱਚ ਖੋਏ ਵਾਲਾ ਦੁੱਧ ਪਾ ਦਿੱਤਾ ਹੈ ਤੇ ਹੁਣ ਇਸ ਨੂੰ ਮੈਂ ਫੋਇਲ ਪੇਪਰ ਦੇ ਨਾਲ ਕਵਰ ਕਰ ਦਿੱਤਾ ਹੈ। ਤੁਸੀਂ ਚਾਹੋ ਤਾਂ ਪਲਾਸਟਿਕ ਪੇਪਰ ਨਾਲ ਵੀ ਕਵਰ ਕਰ ਸਕਦੇ ਹੋ। ਅਜਿਹਾ ਕਰਨ ਨਾਲ ਇਸ ਦੇ ਉੱਪਰ ਆਈਸ ਕ੍ਰਿਸਟਲ ਨਹੀਂ ਜੰਮਦੇ। ਤੇ ਇਸ ਤਰ੍ਹਾਂ ਰਬੜ ਬੈਂਡ ਲਗਾ ਕੇ ਇਸ ਨੂੰ ਟਾਈਟ ਕਰ ਲਿੱਤਾ ਮੈਂ। ਸਾਰੇ ਹੀ ਮੈਂ ਮੋਲਡ ਇਸੇ ਤਰ੍ਹਾਂ ਤਿਆਰ ਕਰ ਲੈਣੇ ਨੇ। ਤੇ ਹੁਣ ਇਸ ਦੇ ਉੱਪਰ ਚਾਕੂ ਦੇ ਨਾਲ ਹਲਕਾ ਜਿਹਾ ਕੱਟ ਲਗਾਵਾਂਗੇ ਤੇ ਇਸ ਦੇ ਵਿੱਚ ਆਈਸਕ੍ਰੀਮ ਸਟਿੱਕ ਲਗਾਵਾਂਗੇ। ਆਈਸਕ੍ਰੀਮ ਸਟਿੱਕ ਜਿਹੜੀ ਹੈਗੀ ਹੈ, ਬੜੀ ਹੀ ਆਸਾਨੀ ਨਾਲ ਸਟੇਸ਼ਨਰੀ ਤੋਂ ਮਿਲ ਜਾਂਦੀ ਹੈ। ਸਾਰੇ ਹੀ ਮੋਲਡ ਮੈਂ ਇਸੇ ਤਰ੍ਹਾਂ ਤਿਆਰ ਕਰ ਲੈਣੇ ਨੇ। ਤੇ ਦੇਖੋ, ਮੋਲਡ ਮੈਂ ਤਿਆਰ ਕਰਕੇ ਇਸ ਤਰ੍ਹਾਂ ਇੱਕ ਕੰਟੇਨਰ ਦੇ ਵਿੱਚ ਰੱਖ ਦਿੱਤੇ ਨੇ ਤੇ ਬਾਕੀ ਦੇ ਮੋਲਡ ਮੈਂ ਕੱਪ ਦੇ ਵਿੱਚ ਰੱਖ ਦਿੱਤੇ ਨੇ ਤਾਂ ਜੋ ਇਹ ਸਿੱਧੇ ਰਹਿਣ। ਠੰਡੀ ਠੰਡੀ ਕੁਲਫੀ ਤਾਂ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਇਹਨਾਂ ਨੂੰ ਅੱਠ ਘੰਟੇ ਲਈ ਫਰੀਜ਼ਰ ਦੇ ਵਿੱਚ ਜੰਮਣ ਲਈ ਰੱਖ ਦਾਂਗੇ। ਤੇ ਤਕਰੀਬਨ ਅੱਠ ਘੰਟੇ ਹੋ ਗਏ ਨੇ। ਦੇਖੋ, ਕੱਪ ਵਾਲੀਆਂ ਕੁਲਫੀਆਂ ਵੀ ਮੈਂ ਬਾਹਰ ਕੱਢ ਲਈਆਂ ਨੇ ਤੇ ਕੰਟੇਨਰ ਵਾਲੀਆਂ ਵੀ।
ਤੇ ਹੁਣ ਇਸ ਨੂੰ ਖੋਲ੍ਹਦੇ ਹਾਂ। ਫੋਇਲ ਪੇਪਰ ਮੈਂ ਇਸ ਕਰਕੇ ਲਗਾਇਆ ਸੀ ਤਾਂ ਜੋ ਕੁਲਫੀ ਦੇ ਵਿੱਚ ਆਈਸ ਕ੍ਰਿਸਟਲ ਨਾ ਜੰਮਣ। ਬਰਫ਼ ਜੰਮ ਜਾਂਦੀ ਤਾਂ ਕੁਲਫੀ ਬਹੁਤ ਹਾਰਡ ਹੋ ਜਾਣੀ ਸੀ। ਹੁਣ ਇਸ ਤਰ੍ਹਾਂ ਹੱਥਾਂ ਦੀ ਗਰਮੈਸ਼ ਨਾਲ ਆਪਾਂ ਕੁਲਫੀ ਨੂੰ ਬਾਹਰ ਕੱਢਾਂਗੇ। ਇਸ ਤਰ੍ਹਾਂ ਹੱਥਾਂ ਨਾਲ ਮੋਲਡ ਨੂੰ ਘੁਮਾਉਣਾ ਹੈ ਤੇ ਦੇਖਿਓ, ਬੜੇ ਹੀ ਆਰਾਮ ਦੇ ਨਾਲ ਇਹ ਕੁਲਫੀ ਬਾਹਰ ਆ ਜਾਣੀ ਹੈ। ਇਹ ਦੇਖੋ, ਹਲਕਾ ਹਲਕਾ ਮੈਂ ਘੁਮਾ ਲਿਆ ਤੇ ਬੜੇ ਹੀ ਆਰਾਮ ਦੇ ਨਾਲ ਇਹ ਕੁਲਫੀ ਬਾਹਰ ਆ ਗਈ ਹੈ। ਕੁਲਫੀ ਨੂੰ ਬਾਹਰ ਨਿਕਾਲਣ ਦਾ ਇੱਕ ਹੋਰ ਤਰੀਕਾ, ਉਹ ਵੀ ਮੈਂ ਤੁਹਾਨੂੰ ਅੱਗੇ ਜ਼ਰੂਰ ਦੱਸਾਂਗੀ। ਹੁਣੇ ਕੁਲਫੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਤੇ ਇੱਕ ਹੋਰ ਕੁਲਫੀ ਮੈਂ ਇਸੇ ਤਰ੍ਹਾਂ ਹੀ ਮੋਲਡ ਦੇ ਵਿੱਚੋਂ ਬਾਹਰ ਨਿਕਾਲ ਲਿੱਤੀ ਹੈ ਤੇ ਉਹ ਵੀ ਮੈਂ ਪਲੇਟ ਦੇ ਵਿੱਚ ਹੀ ਰੱਖ ਦਾਂਗੀ। ਕੁਲਫੀਆਂ ਦੇਖਣ ਦੇ ਵਿੱਚ ਹੀ ਇੰਨੀਆਂ ਵਧੀਆ ਲੱਗ ਰਹੀਆਂ ਨੇ ਤੇ ਤੁਸੀਂ ਸੋਚੋ ਇਹ ਖਾਣ ਦੇ ਵਿੱਚ ਵੀ ਕਿੰਨੀਆਂ ਵਧੀਆ ਹੋਣਗੀਆਂ। ਤੇ ਹੁਣ ਇੱਕ ਕੁਲਫੀ ਮੈਂ ਤੁਹਾਨੂੰ ਕੱਟ ਕੇ ਦਿਖਾਨੀ ਹੈ। ਬਿਲਕੁਲ ਵੀ ਇਸ ਦੇ ਵਿੱਚ ਬਰਫ਼ ਨਹੀਂ ਜੰਮੀ ਤੇ ਬੜੇ ਹੀ ਵਧੀਆ ਤਰੀਕੇ ਨਾਲ ਦੇਖੋ ਇਹ ਕੁਲਫੀਆਂ ਜੰਮੀਆਂ ਨੇ, ਕਿੰਨੇ ਹੀ ਆਰਾਮ ਨਾਲ ਇਹ ਕੱਟੀ ਗਈ ਹੈ। ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਬਾਜ਼ਾਰੋਂ ਮਹਿੰਗੀ ਮਿਲਣ ਵਾਲੀ ਕੁਲਫੀ ਦੇਖੋ ਆਪਾਂ ਕਿੰਨੇ ਸਸਤੇ ਤੇ ਘੱਟ ਪੈਸਿਆਂ ਦੇ ਵਿੱਚ ਹੀ ਘਰ ਦੇ ਵਿੱਚ ਤਿਆਰ ਕਰ ਲਿੱਤੀ ਏ। ਤੇ ਹੁਣ ਆਪਾਂ ਇੱਕ ਤਰੀਕਾ ਹੋਰ ਹੈ, ਗਲਾਸ ਦੇ ਵਿੱਚ ਪਾਣੀ ਲੈ ਲਿੱਤਾ ਤੇ ਮੋਲਡ ਨੂੰ ਆਪਾਂ ਦਸ ਸੈਕਿੰਡ ਲਈ ਇਸ ਤਰ੍ਹਾਂ ਘੁਮਾ ਦਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਵੀ ਕੁਲਫੀ ਬੜੇ ਹੀ ਆਰਾਮ ਦੇ ਨਾਲ ਬਾਹਰ ਨਿਕਲ ਜੇਗੀ। ਤੇ ਦੇਖੋ, ਘਰ ਦੇ ਵਿੱਚ ਕਿੰਨੇ ਸਾਫ਼ ਸੁਥਰੇ ਤਰੀਕੇ ਦੇ ਨਾਲ ਕੁਲਫੀਆਂ ਬਣ ਗਈਆਂ ਨੇ। ਇਹ ਦੇਖੋ, ਕਿੰਨੀ ਜ਼ਿਆਦਾ ਵਧੀਆ ਕੁਲਫੀ ਘਰ ਬਣ ਕੇ ਤਿਆਰ ਹੋ ਚੁੱਕੀ ਏ। ਤੇ ਇਹ ਦੇਖੋ, ਕਿੰਨੀ ਸੌਫਟ ਕੁਲਫੀ ਬਣੀ ਏ। ਬਹੁਤ ਹੀ ਜ਼ਿਆਦਾ ਵਧੀਆ ਠੰਡੀਆਂ ਠੰਡੀਆਂ ਕੁਲਫੀਆਂ ਤਿਆਰ ਹੋਈਆਂ ਨੇ।
ਦੇਖੋ, ਕੁਲਫੀਆਂ ਕਿੰਨੀਆਂ ਵਧੀਆ ਘਰ ਹੀ ਬਣ ਕੇ ਤਿਆਰ ਹੋ ਗਈਆਂ ਨੇ, ਬਾਜ਼ਾਰ ਨਾਲੋਂ ਕਿਤੇ ਵਧੀਆ ਤੇ ਸਾਫ਼ ਸੁਥਰੇ ਤਰੀਕੇ ਦੇ ਨਾਲ। ਦੇਖੋ, ਇਹ ਕੁਲਫੀਆਂ ਮੈਂ ਘਰ ਹੀ ਬਣਾ ਕੇ ਤਿਆਰ ਕੀਤੀਆਂ ਨੇ। ਬਿਲਕੁਲ ਪਿਓਰ ਖੋਏ ਵਾਲੇ ਟੇਸਟ ਦੀਆਂ ਇਹ ਕੁਲਫੀਆਂ ਮੈਂ ਬਣਾ ਕੇ ਤਿਆਰ ਕੀਤੀਆਂ ਨੇ। ਮੇਰੇ ਘਰ 'ਚ ਤਾਂ ਗਰਮੀਆਂ ਦੇ ਵਿੱਚ ਇਹ ਹਫ਼ਤੇ 'ਚ ਦੋ ਵਾਰੀ ਜ਼ਰੂਰ ਹੀ ਬਣਦੀਆਂ ਨੇ। ਤੁਸੀਂ ਵੀ ਬਣਾਇਓ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਦੀ ਲੱਗੀ।